ਪਹਿਲਾਂ ਆਪਣੇ ਬੱਚੇ ਦੀ ਯੋਗਤਾ ਨੂੰ ਸਮਝੋ, ਫਿਰ ਉਸ ਦੇ ਮੁਤਾਬਕ ਹੀ ਬੱਚੇ ਤੋਂ ਰੱਖੋ ਉਮੀਦਾਂ। ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ। ਅੱਜ ਅਸੀਂ ਫਿਰ ਇੱਕ ਵਧੀਆ ਵਿਸ਼ਾ ਤੁਹਾਡੇ ਲਈ ਲੈ ਕੇ ਆਏ ਹਾਂ। ਇਹ ਇਸ ਵਿਸ਼ੇ ਦੇ ਰਾਹੀਂ ਨਾ ਅਸੀਂ ਮਾਪਿਆਂ ਦੇ ਨਾਲ ਇਹ ਗੱਲਬਾਤ ਕਰਨਾ ਚਾਹੁੰਦੇ ਹਾਂ ਕਿ ਮੈਂ ਕਾਫੀ ਕਾਫੀ ਹੱਦ ਤੱਕ ਇਹ ਦੇਖਿਆ ਕਿ ਜਿਹੜੇ ਮਾਪੇ ਆ ਨਾ, ਉਹ ਛੋਟੇ ਬੱਚੇ ਤੋਂ ਹੀ ਇੰਨੀਆਂ ਜ਼ਿਆਦਾ ਉਮੀਦਾਂ ਲਗਾ ਲੈਂਦੇ ਆ ਕਿ ਉਹਨਾਂ ਨੂੰ ਅੱਗੇ ਜਾ ਕੇ ਜਦੋਂ ਬੱਚਾ ਵੱਡਾ ਹੋ ਜਾਂਦਾ, ਵੱਡਾ ਹੋਣ ਤੋਂ ਬਾਅਦ ਜਦੋਂ ਉਹਨਾਂ ਦੀਆਂ ਉਮੀਦਾਂ ਤੇ ਉਹ ਖਰਾ ਨਹੀਂ ਉਤਰਦਾ, ਫਿਰ ਉਹਨਾਂ ਨੂੰ ਆਪਣੇ ਲੈਵਲ ਤੇ ਜਿਵੇਂ ਜਿਵੇਂ ਉਹਨਾਂ ਨੇ ਆਪਣੇ ਰਿਸ਼ਤੇਦਾਰਾਂ ਕੋਲ ਜਾਂ ਹੋਰਾਂ ਕੋਲ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਹੁੰਦੀਆਂ, ਫਿਰ ਕਿਤੇ ਨਾ ਕਿਤੇ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਉਹਨਾਂ ਨੂੰ। ਸੋ ਇਸ ਵੀਡੀਓ ਰਾਹੀਂ ਨਾ ਮੈਂ ਮਾਪਿਆਂ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਕਿ ਪਹਿਲਾਂ ਨਾ ਪਹਿਲਾਂ ਆਪਣੇ ਆਪ ਨੂੰ, ਅਗਰ ਤੁਹਾਨੂੰ ਖੁਦ ਨਹੀਂ ਪਤਾ ਲੱਗਦਾ ਕਿਸੇ ਦੀ ਸਲਾਹ ਲੈ ਸਕਦੇ ਹੋ ਜਿਹੜਾ ਬੱਚਿਆਂ ਦੇ ਬਾਰੇ ਚ ਕਾਫੀ ਹੱਦ ਤੱਕ ਜਾਣਦਾ ਹੋਵੇ, ਤਾਂ ਉਹ ਉਹ ਸਮਝ ਕੇ ਪਹਿਲਾਂ ਆਪਣੇ ਬੱਚੇ ਦੀ ਯੋਗਤਾ ਨੂੰ ਸਮਝੋ ਕਿ ਤੁਹਾਡਾ ਬੱਚਾ ਕੀ ਕਰ ਸਕਦਾ, ਕੀ ਨਹੀਂ ਕਰ ਸਕਦਾ, ਕਿੱਥੋਂ ਤੱਕ ਜਾ ਸਕਦਾ, ਇਹ ਤੁਹਾਨੂੰ ਖੁਦ ਪਤਾ ਹੋਣਾ ਚਾਹੀਦਾ। ਇੰਨੀ ਕੁ ਜੱਜਮੈਂਟ ਤੁਹਾਨੂੰ ਕਰਨੀ ਚਾਹੀਦੀ ਆ। ਦੇਖੋ, ਆਪਾਂ ਇਹ ਨਹੀਂ ਕਹਿੰਦੇ ਕਿ ਬੱਚੇ ਤੋਂ ਵੱਡੀਆਂ ਉਮੀਦਾਂ ਨਾ ਲਾਓ, ਬਣਾਓ, ਬੱਚੇ ਨੂੰ ਵੱਡੇ ਤੱਕ ਲੈ ਕੇ ਜਾਓ, ਵੱਡਾ ਬਣਾਓ, ਪਰ ਉਹਦੇ ਲਈ ਸਾਨੂੰ ਕਈ ਵਾਰ ਨਾ ਕੀ ਹੁੰਦਾ, ਬੱਚਾ ਸਾਡਾ ਪੰਜ ਸੱਤ ਸਾਲ ਦਾ ਹੁੰਦਾ, ਉਹਦੇ ਲਈ ਅਸੀਂ ਇੰਨੀਆਂ ਵੱਡੀਆਂ ਉਮੀਦਾਂ ਰੱਖ ਲੈਂਦੇ ਆ, ਇੱਕ ਬਹੁਤ ਵੱਡਾ ਲੈਵਲ, ਜਾਂ ਤਾਂ ਜਾਂ ਤਾਂ ਸਾਡੇ ਸਾਡੀ ਰਿਸ਼ਤੇਦਾਰੀ ਦੇ ਵਿੱਚ ਕਿਸੇ ਬੰਦੇ ਨੇ ਉਹ ਲੈਵਲ ਅਚੀਵ ਕੀਤਾ ਹੁੰਦਾ, ਜਾਂ ਫਿਰ ਸਾਡੇ ਪਿੰਡ ਦੇ ਵਿੱਚ ਕਿਸੇ ਨੇ ਕੀਤਾ ਹੁੰਦਾ, ਜਾਂ ਸਾਡੇ ਕਸਬੇ ਦੇ ਵਿੱਚ, ਜਾਂ ਮੰਨ ਲਓ ਸਾਡੇ ਇਲਾਕੇ ਦੇ ਵਿੱਚ ਜਿਹੜਾ ਅਚੀਵ ਕੀਤਾ ਹੁੰਦਾ ਨਾ ਕੋਈ, ਅਸੀਂ ਉਹਨੂੰ ਟਾਰਗੇਟ ਰੱਖ ਲੈਂਦੇ ਹਾਂ ਕਿ ਸਾਡੇ ਬੱਚੇ ਦੇ ਵਿੱਚ ਤਾਂ ਇੰਨੀ ਯੋਗਤਾ ਹੈ ਕਿ ਇਹ ਉਸ ਲੈਵਲ ਤੇ ਪਹੁੰਚ ਸਕਦਾ। ਤਾਂ ਉਹ ਉਹਨਾਂ ਉਮੀਦਾਂ ਤੇ ਮਤਲਬ ਅਸੀਂ ਚੱਲਦੇ ਰਹਿੰਦੇ ਹਾਂ। ਮੈਂ ਇਹ ਨਹੀਂ ਕਹਿੰਦਾ ਕਿ ਉਮੀਦਾਂ ਤੁਹਾਡੀਆਂ ਪੂਰੀਆਂ ਨਹੀਂ ਹੋ ਸਕਦੀਆਂ, ਹੋ ਸਕਦੀਆਂ, ਪਰ ਕਦੋਂ? ਅਗਰ ਤੁਹਾਡੇ ਬੱਚੇ 'ਚ ਉਹ ਯੋਗਤਾ ਹੈ। ਜੇਕਰ ਉਹ ਯੋਗਤਾ ਨਹੀਂ ਹੈ ਤਾਂ ਤੁਸੀਂ ਕਿਤੇ ਨਾ ਕਿਤੇ ਜਾ ਕੇ ਪੰਜ ਸਾਲ, ਦਸ ਸਾਲ, ਪੰਦਰਾਂ ਸਾਲ, ਵੀਹ ਸਾਲ ਬਾਅਦ ਜਦੋਂ ਜਾ ਕੇ ਤੁਹਾਨੂੰ ਪਤਾ ਲੱਗਦਾ ਕਿ ਤੁਹਾਡਾ ਬੱਚਾ ਉਹਨਾਂ ਉਮੀਦਾਂ ਤੇ ਖਰਾ ਨਹੀਂ ਉਤਰਿਆ, ਤਾਂ ਫਿਰ ਤੁਹਾਨੂੰ ਕਿਤੇ ਨਾ ਕਿਤੇ ਜਾ ਕੇ ਇਹ ਲੱਗਦਾ ਹੈ ਕਿ ਅਸੀਂ ਤਾਂ ਜੀ ਸਾਡਾ ਬੱਚਾ ਤਾਂ ਜੀ ਇਹ ਕਰ ਨਹੀਂ ਸਕਿਆ, ਇਹਦੇ 'ਚ ਤਾਂ ਜੀ ਆਹ ਕਮੀ ਰਹਿ ਗਈ, ਇਹਦੀ ਸੰਗਤ ਵਿਗੜ ਗਈ ਸੀ। ਫਿਰ ਅਸੀਂ ਨਾ ਹੋਰਾਂ ਗੱਲਾਂ ਨੂੰ ਕਰਨ ਲੱਗ ਜਾਂਦੇ ਹਾਂ। ਜਦ ਕਿ ਫਰਕ ਕੀ ਹੁੰਦਾ, ਕਿਤੇ ਨਾ ਕਿਤੇ ਜਾ ਕੇ ਜੇ ਸਾਡਾ ਬੱਚਾ ਮੰਨ ਲਓ ਕਿਸੇ ਵੀ ਤਰ੍ਹਾਂ ਦੀ ਸੰਗਤ ਦੇ ਵਿੱਚ ਵੀ ਨਹੀਂ ਵਿਗੜਿਆ, ਕੁਝ ਵੀ ਨਹੀਂ ਹੋਇਆ, ਫਿਰ ਵੀ ਸਾਨੂੰ ਕਿਤੇ ਲੱਗਦਾ ਵੀ ਇਹ ਇਸ ਬੱਚੇ ਤੇ ਪਤਾ ਨਹੀਂ, ਤੇ ਫਿਰ ਪਤਾ ਕੀ ਕਹਿੰਦੇ ਅਸੀਂ, ਕਈ ਮਾਪੇ ਮੈਂ ਕਹਿੰਦੇ ਸੁਣਿਆ ਕਿ ਸਾਡੇ ਤਾਂ ਬੱਚੇ ਦੇ ਵਿੱਚ ਬੱਚੇ ਨੇ ਇਹ ਬਣ ਜਾਣਾ ਸੀ ਜੀ, ਪਰ ਇਹਨੂੰ ਤਾਂ ਨਾ ਕਿਸੇ ਨੇ ਕਰ ਕਰਾਤਾ ਕੁਛ, ਮਤਲਬ ਬੜੀ ਹਾਸੋਹੀਣੀ ਜਿਹੀ ਗੱਲ ਹੁੰਦੀ ਹੈ ਇਹ। ਤੇ ਉਹ ਜਦੋਂ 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 ਸਾਨੂੰ ਕੋਈ ਬਹਾਨਾ ਨਹੀਂ ਲੱਭਦਾ ਨਾ, ਫਿਰ ਅਸੀਂ ਬਹਾਨਾ ਜਿਹੜਾ ਹੈ ਉਹ ਉਹ ਮਾਰਨਾ ਹੁੰਦਾ ਜਿਹਦਾ ਕੋਈ ਮਾਪਦੰਡ ਨਹੀਂ ਹੁੰਦਾ, ਜਿਹਨੂੰ ਮਾਪਿਆ ਨਹੀਂ ਜਾ ਸਕਦਾ ਵੀ ਇਹਦੇ 'ਚ ਕੁਝ ਕਰਾਤਾ ਹੋਣਾ ਤਾਂ ਕਰਕੇ ਸਾਡਾ ਬੱਚਾ ਨਹੀਂ ਕਰ ਸਕਿਆ। ਪਰ ਨਹੀਂ, ਤੁਹਾਨੂੰ ਆਪਣੇ ਬੱਚੇ ਦੀ ਯੋਗਤਾ ਨੂੰ ਪਹਿਲਾਂ ਜਾਣਨਾ ਪੈਣਾ ਕਿ ਉਹ ਕਿੱਥੋਂ ਤੱਕ ਪਹੁੰਚ ਕਰ ਸਕਦਾ ਹੈ, ਫਿਰ ਉਹਦੇ ਮੁਤਾਬਕ ਹੀ ਉਮੀਦਾਂ ਰੱਖੋ। ਹੁਣ ਮੈਂ ਕਈ ਵਾਰ ਮਾਪਿਆਂ ਨੂੰ ਦੇਖਿਆ, ਬਹੁਤ ਬੱਚੇ ਮਾਪੇ ਇਸ ਤਰ੍ਹਾਂ ਦੇ ਹੁੰਦੇ ਆ, ਉਹ ਉਹ ਨਾ ਬੜੇ ਸੁਲਝੇ ਹੋਏ ਹੁੰਦੇ ਆ। ਉਹ ਕਹਿੰਦੇ ਆ ਦੇਖੋ ਜੀ, ਜਿੰਨਾ ਸਾਤੋਂ ਹੋ ਸਕੇ ਅਸੀਂ ਆਪਣੇ ਬੱਚੇ ਲਈ ਕਰ ਰਹੇ ਹਾਂ, ਤੇ ਜਿੰਨਾ ਕਰ ਸਕਿਆ ਬੱਚਾ ਸਾਡਾ, ਉੱਥੋਂ ਤੱਕ ਅਸੀਂ ਇਹਦੀ ਮਦਦ ਕਰਾਂਗੇ, ਤੇ ਜੋ ਕਰ ਸਕਿਆ ਠੀਕ ਹੈ, ਓਕੇ ਹੈ, ਆਪਣੀ ਯੋਗਤਾ ਦੇ ਮੁਤਾਬਕ ਜਿੱਥੇ ਪਹੁੰਚ ਗਿਆ ਠੀਕ ਹੈ, ਉਹ ਇਹਦੀ ਕਿਸਮਤ ਹੈ, ਜਿਵੇਂ ਵੀ ਲਗਾਉਂਦੇ ਆ ਉਹ। ਪਰ ਉਹਨਾਂ ਨੂੰ ਨਾ ਫਿਰ ਅਫਸੋਸ ਨਹੀਂ ਹੁੰਦਾ ਪਿੱਛੋਂ ਜਾ ਕੇ। ਕਿਉਂ? ਕਿਉਂਕਿ ਉਹਨਾਂ ਨੇ ਆਪਣੇ ਬੱਚਿਆਂ ਤੋਂ ਵੱਡੀਆਂ ਵੱਡੀਆਂ ਉਮੀਦਾਂ ਨਹੀਂ ਰੱਖੀਆਂ। ਦੇਖੋ, ਜਿਹੜੇ ਬੰਦੇ ਦੇ ਬਾਰੇ 'ਚ ਤੁਸੀਂ ਸੋਚ ਕੇ ਵੀ ਸਾਡਾ ਬੱਚਾ ਵੀ ਉਹਦੇ ਲੈਵਲ ਤੱਕ ਪਹੁੰਚੂਗਾ, ਤੁਹਾਨੂੰ ਨਹੀਂ ਪਤਾ ਉਹਦੇ ਪਰਿਵਾਰਕ ਸਥਿਤੀ ਕਿਹੋ ਜਿਹੀ ਹੈ, ਉਹਦੀ ਫਾਈਨੈਂਸ਼ੀਅਲ ਸਥਿਤੀ, ਵਿੱਤੀ ਸਥਿਤੀ ਕਿਹੋ ਜਿਹੀ ਹੈ, ਕਿੱਥੇ ਕੀ ਉਹ ਕਰ ਰਿਹਾ, ਕੀ ਨਹੀਂ ਕਰ ਰਿਹਾ, ਕਿਹੜੀਆਂ ਉਹਨੂੰ ਸਹੂਲਤਾਂ ਮਿਲੀਆਂ, ਤਾਂ ਤੁਸੀਂ ਕੋਈ ਮਾਪਦੰਡ ਨਹੀਂ ਕਰਕੇ ਦੇਖਿਆ ਉਹਦਾ। ਇਸ ਕਰਕੇ ਜਦੋਂ ਵੀ ਜਦੋਂ ਵੀ ਤੁਸੀਂ ਉਮੀਦਾਂ ਲਗਾਉਣੀਆਂ ਚਾਹੁੰਦੇ ਵੀ ਹੋ ਤਾਂ ਬੱਚੇ ਦੀ ਤੁਹਾਡੀ ਯੋਗਤਾ ਪਤਾ ਹੋਣੀ ਚਾਹੀਦੀ ਹੈ। ਅਦਰਵਾਈਜ਼ ਆਪਣਾ ਇੱਕ ਫਰਜ਼ ਨਿਭਾਓ ਕਿ ਅਸੀਂ ਬੱਚੇ ਨੂੰ ਆਪਣੇ ਵੱਲੋਂ ਬੈਸਟ ਦਵਾਂਗੇ, ਉਹ ਤੋਂ ਬਾਅਦ ਇਹ ਜਿੱਥੋਂ ਤੱਕ ਪਹੁੰਚ ਸਕਦਾ ਉੱਥੇ ਤੱਕ ਪਹੁੰਚਾ ਦਾਂਗੇ, ਪਰ ਉਹ ਤੋਂ ਇਹ ਉਮੀਦਾਂ ਲਗਾਉਣ ਦੀ ਲੋੜ ਨਹੀਂ ਵੀ ਇਹਨੂੰ ਅਸੀਂ ਇਹ ਬਣਾ ਕੇ ਹੀ ਛੱਡਣਾ। ਸੋ ਇਸ ਬੇਨਤੀ ਨੂੰ ਮੇਰੇ ਨੂੰ ਜ਼ਰੂਰ ਪ੍ਰਵਾਨ ਕਰਨਾ ਹੈ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।